ਹਾਂਜੀ, ਕਲਾਸ ਦੇ ਵਿੱਚ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਪੰਜਾਬ ਦੇ ਵਿੱਚ ਜਿਹੜੇ ਚਿੜੀਆ ਘਰ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਪੰਜਾਬ 'ਚ ਕਿਹੜੇ-ਕਿਹੜੇ ਚਿੜੀਆ ਘਰ ਨੇ ਤੇ ਕਿੱਥੇ-ਕਿੱਥੇ ਨੇ ਤੇ ਕਿਹੜੇ-ਕਿਹੜੇ ਇੰਪੋਰਟੈਂਟ ਹੈਗੇ। ਮਹਿੰਦਰ ਚੌਧਰੀ ਚਿੜੀਆ ਘਰ, ਪਹਿਲਾ ਕੁਐਸਚਨ ਹੈਗਾ ਮਹਿੰਦਰ ਚੌਧਰੀ ਚਿੜੀਆ ਘਰ। ਇਹ ਘਰ ਕਿੱਥੇ ਹੈਗਾ? ਮੋਹਾਲੀ ਦੇ ਵਿੱਚ ਹੈਗਾ। ਇਹ ਕੁਐਸਚਨ ਨੂੰ ਯਾਦ ਕਰ ਲਓ, ਰਿਪੀਟ ਹੁੰਦਾ ਰਹਿੰਦਾ ਹੈਗਾ। ਮਹਿੰਦਰ ਸਿੰਘ ਚੌਧਰੀ ਚਿੜੀਆ ਘਰ ਕਿੱਥੇ ਸਥਿਤ ਹੈਗਾ? ਇਹ ਆਪਣਾ ਮੋਹਾਲੀ 'ਚ ਹੈ। ਕੁਐਸਚਨ ਨੂੰ ਯਾਦ ਕਰ ਲਓ। ਲੁਧਿਆਣੇ ਦਾ ਚਿੜੀਆ ਘਰ, ਲੁਧਿਆਣੇ ਦਾ ਜਿਹੜਾ ਚਿੜੀਆ ਘਰ ਆ, ਉਹਨੂੰ ਕਾਹਦੇ ਵਾਸਤੇ ਜ਼ਿਆਦਾ ਮਸ਼ਹੂਰ ਹੈਗਾ? ਉਹ ਮਸ਼ਹੂਰ ਹੈਗਾ ਟਾਈਗਰ ਸਫਾਰੀ ਵਾਸਤੇ। ਟਾਈਗਰ ਸਫਾਰੀ ਵਾਸਤੇ ਜਿਹੜਾ ਲੁਧਿਆਣੇ ਦਾ ਚਿੜੀਆ ਘਰ ਮਸ਼ਹੂਰ ਹੈਗਾ। ਇਹਦੇ ਵਿੱਚ ਤੁਹਾਨੂੰ ਕੁਐਸਚਨ ਦੇ ਵਿੱਚ ਇਹੀ ਪੁੱਛਣਗੇ ਕਿ ਟਾਈਗਰ ਸਫਾਰੀ ਜ਼ਿਆਦਾਤਰ ਪੰਜਾਬ 'ਚ ਕਿੱਥੇ ਪਾਇਆ ਜਾਂਦਾ ਜਾਂ ਕਿਹੜਾ ਚਿੜੀਆ ਘਰ ਹੈ ਜਿਹੜਾ ਟਾਈਗਰ ਸਫਾਰੀ ਵਾਸਤੇ ਮਸ਼ਹੂਰ ਹੈਗਾ? ਲੁਧਿਆਣੇ 'ਚ। ਅਗਲਾ ਇੰਪੋਰਟੈਂਟ ਕੁਐਸਚਨ, ਡੀਅਰ ਪਾਰਕ ਬੀੜ ਮੋਤੀ ਬਾਗ ਕਿੱਥੇ ਹੈ? ਮੋਤੀ ਬਾਗ ਤੋਂ ਆਪਾਂ ਨੂੰ ਪਤਾ ਲੱਗ ਜੂ ਮੋਤੀ ਬਾਗ ਕਿੱਥੇ ਹੈਗਾ, ਪਟਿਆਲੇ ਦੇ ਵਿੱਚ। ਤਾਂ ਇਸ ਕੁਐਸਚਨ ਦਾ ਆਨਸਰ ਕੀ ਹੋ ਜਾਊਗਾ ਆਪਣਾ? ਪਟਿਆਲਾ। ਡੀਅਰ ਪਾਰਕ ਬੀੜ ਕਿੱਥੇ ਹੈ ਆਪਣਾ? ਮੋਤੀ ਬਾਗ ਪਟਿਆਲੇ 'ਚ। ਡੀਅਰ ਪਾਰਕ ਨੀਲੋ, ਨੀਲੋ ਵਿਖੇ ਵੀ ਇੱਕ ਜਿਹੜਾ ਪਾਰਕ ਬਣਿਆ ਹੋਇਆ ਹੈਗਾ। ਨੀਲੋ ਕੀ ਚ ਪੈਂਦਾ ਹੈਗਾ? ਲੁਧਿਆਣਾ ਜ਼ਿਲ੍ਹੇ 'ਚ। ਠੀਕ ਹੈ ਜੀ। ਅੱਗੇ ਡੀਅਰ ਪਾਰਕ ਬੀੜ ਤਲਾਬ, ਜਿਹੜਾ ਬੀੜ ਤਲਾਬ ਆ, ਡੀਅਰ ਪਾਰਕ ਬੀੜ ਤਲਾਬ, ਇਹ ਬਠਿੰਡੇ ਹੈਗਾ, ਬਠਿੰਡੇ ਬਣਿਆ ਹੋਇਆ ਹੈਗਾ। ਠੀਕ ਹੈ ਜੀ। ਅੱਗੇ ਜਿਹੜੇ ਬੋਟੈਨੀਕਲ ਗਾਰਡਨ ਨੇ ਜਿਹੜੇ, ਉਹਨਾਂ ਬਾਰੇ ਗੱਲ ਕਰਦੇ ਆ। ਪੰਜਾਬ ਦੇ ਵਿੱਚ ਜਿਹੜੇ ਬੋਟੈਨੀਕਲ ਗਾਰਡਨ ਨੇ, ਇਹਨਾਂ ਕੁਐਸਚਨਾਂ ਚੋਂ ਇੱਕ ਦੋ ਕੁਐਸਚਨ ਮਿਲ ਜਾਂਦੇ ਆ ਤੇ ਆਪਣਾ ਪਲੱਸ ਪੁਆਇੰਟ ਹੀ ਹੈ। ਬਾਰਾਦਰੀ ਗਾਰਡਨ, ਇਹ ਆਪਾਂ ਨੂੰ ਪਤਾ ਹੀ ਹੈ ਕਿੱਥੇ ਹੈਗਾ, ਪਟਿਆਲੇ 'ਚ ਹੈਗਾ। ਬਹੁਤ ਫੇਮਸ ਆ ਨਾ, ਪਟਿਆਲੇ ਵਿਖੇ ਹੈਗਾ ਇਹ ਗਾਰਡਨ ਹੈ ਜਿਹੜਾ। ਆਮ ਖਾਸ ਬਾਗ, ਆਮ ਖਾਸ ਬਾਗ ਦੇ ਬਾਰੇ ਵੀ ਤੁਸੀਂ ਆਊਗਾ ਸੁਣਿਆ ਹੀ ਹੈ। ਇਹ ਕਿੱਥੇ ਹੈਗਾ? ਸਰਹਿੰਦ ਦੇ ਵਿੱਚ। ਕੈਮਾ ਬਨਸਪਤੀ ਬਾਗ, ਕੱਕਾ ਕੈਮਾ, ਕੱਕਾ ਕਪੂਰਥਲਾ। ਕੈਮਾ ਬਨਸਪਤੀ ਬਾਗ ਕਿੱਥੇ ਹੈਗਾ? ਕਪੂਰਥਲੇ। ਠੀਕ ਹੈ ਜੀ। ਇਸੇ ਤਰ੍ਹਾਂ ਸ਼ਾਲੀਮਾਰ ਬਨਸਪਤੀ ਬਾਗ, ਸ਼ਾਲੀਮਾਰ ਬਨਸਪਤੀ ਬਾਗ ਵੀ ਕਿੱਥੇ ਹੈਗਾ? ਕਪੂਰਥਲੇ ਆ। ਜਿਹੜਾ ਆਹ ਕੁਐਸਚਨ ਹੈਗਾ ਸ਼ਾਲੀਮਾਰ ਬਨਸਪਤੀ ਬਾਗ, ਇਹ ਬਹੁਤ ਵਾਰੀ ਰਿਪੀਟ ਹੋਇਆ ਹੈਗਾ, ਇਹਨੂੰ ਜ਼ਰੂਰ ਯਾਦ ਕਰ ਲਿਓ। ਸ਼ਾਲੀਮਾਰ ਬਨਸਪਤੀ ਬਾਗ ਇਹ ਕਿੱਥੇ ਹੈ ਜੀ? ਕਪੂਰਥਲੇ ਦੇ ਵਿੱਚ। ਰਾਮ ਬਾਗ, ਰਾਮ ਬਾਗ ਕਿੱਥੇ ਹੈਗਾ? ਅੰਮ੍ਰਿਤਸਰ। ਰਾਮ ਬਾਗ ਕਿੱਥੇ ਹੈਗਾ? ਅੰਮ੍ਰਿਤਸਰ। ਇਹ ਕੁਐਸਚਨ ਜ਼ਰੂਰ ਨਾਲ ਨਾਲ ਯਾਦ ਕਰੀ ਜਾਇਓ, ਇੰਪੋਰਟੈਂਟ ਨੇ question paper point of View ਤੋਂ। ਤੇ ਆਪਾਂ ਨੂੰ ਈਜ਼ੀਲੀ ਜੇ ਸੌਖੇ ਕੁਐਸਚਨ ਐਜ it ਮਿਲ ਜਾਂਦੇ ਆ ਤਾਂ ਆਪਣੀ ਜਿਹੜਾ ਕੌਨਫੀਡੈਂਸ ਦਾ ਲੈਵਲ ਵੱਧ ਜਾਣਾ ਗਾ। ਧੰਨਵਾਦ।